ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਦੇਖੋ ਜੀ, ਕਰੋ ਦਰਸ਼ਨ ਡੈਮ ਦੇ। ਸੋਨੀ, ਕਿਹੜਾ ਡੈਮ ਵੱਜਦਾ ਇਹ?
ਇਹ ਨਰਮਦਾ ਨਦੀ ਤੇ ਬਣਿਆ ਇੰਦਰਾ ਸਾਗਰ ਡੈਮ ਆ।
ਅੱਛਾ ਅੱਛਾ, ਠੀਕ ਹੈ। ਇਹ ਡੈਮ ਵਿਖਾ ਰਹੇ ਆ ਅੱਜ ਆਪਾਂ। ਜੰਗਲ ਦੇ ਵਿੱਚ ਦੀ ਫੇਰ ਲੰਘਾਂਗੇ। ਇਹ ਉਹ ਜੰਗਲ ਨਹੀਂਗਾ, ਜੰਗਲ ਉਹੀ ਹੈ, ਯਾਨੀ ਕਿ ਰਸਤਾ ਹੋਰ ਆ। ਰਸਤਾ ਅੱਜ ਅਸੀਂ ਬਦਲ ਲਿਆ, ਜੰਗਲ ਉਹੀ ਆ। ਤੇ ਗਾਂਹ ਵੇਖੋ, ਅੱਜ ਪਹਿਲੀ ਵਾਰ ਆਪਾਂ ਇਸ ਰੋਡ ਥਾਂ ਦੀ ਲੰਘਣਾ ਹੈ। ਤੇ ਲੱਗ ਜੋ ਪਤਾ ਕੀ ਬਣਦਾ ਹੈ ਤੇ ਕਿਹੋ ਜਿਹਾ ਰਸਤਾ ਹੈ। ਬਹੁਤ ਪਹਾੜੀ ਏਰੀਆ। ਸਾਡੀ ਇੱਛਾ ਹੁੰਦੀ ਹੈ ਵੀ ਜਿੰਨੇ ਵੀ ਸਾਨੂੰ ਚਾਹਣ ਵਾਲੇ ਆ, ਉਹਨਾਂ ਨੂੰ ਜਿੰਨਾ ਕੁਛ ਅਸੀਂ ਘੁੰਮਦੇ ਆ, ਉਹਨਾਂ ਨੂੰ ਵਿਖਾਇਆ ਜਾਵੇ। ਤੇ ਇਹ ਡੈਮ, ਨਦੀ,
ਇੱਧਰੋਂ ਵੀ ਹੈ ਜੁਗਾੜ।
ਦੇਖ ਸਕਦੇ ਹੋ ਤੁਸੀਂ, ਪਾਣੀ ਪਾਣੀ।
ਛੱਡਿਆ ਗਿਆ ਇੱਕ।
ਤੇ ਆ ਗਏ ਆਪਣੇ ਬਾਜੇ।
ਓਏ ਪਾਉ, ਰੋਕੀ ਰੋਕੀ, ਕੇਲੇ ਪਾਉਣੇ ਆ।
ਆਹੋ।
ਕੇਲੇ ਲਿਆਂਦੇ ਆ, ਕੱਢੇ।
ਬਾਂਦਰ ਤਾਂ ਬਹੁਤ ਵੇਖੇ ਤੇ ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਲੰਗੂਰ।
ਕੋਈ ਨਹੀਂ, ਕੱਚੇ ਆ ਤਾਂ।
ਇੱਧਰ ਨੂੰ ਸੱਟ ਕੇ ਕਰਕੇ।
ਤੇ ਓ ਹੋ ਹੋ, ਇਹ ਆ ਗਿਆ ਜੀ ਲੰਗੂਰ। ਦੇਖੋ ਦੇਖੋ ਦੇਖੋ, ਸ਼ੀਸ਼ਾ ਥੱਲੇ ਕਰ। ਇਹ ਆ ਲੰਗੂਰ, ਉਹ ਬੈਠੇ ਲੰਗੂਰ। ਆਪਾਂ ਕੇਲਿਆਂ ਦੇ ਬਾਗਾਂ ਚੋਂ ਅੱਜ ਕੇਲੇ ਲੈ ਕੇ ਆਂਦੇ ਸੀ ਇਹਨਾਂ ਵਾਸਤੇ। ਤੇ ਇਹ ਆ ਰਹੇ ਆ ਲੰਗੂਰ। ਦੇਖੋ, ਛੱਤਾਂ ਦੇ ਉੱਤੇ ਵਿਚਾਰੇ ਭੁੱਖੇ ਤਿਹਾਏ ਬੱਚੇ ਛਾਤੀਆਂ ਦੇ ਨਾਲ ਲਾਏ ਹੋਏ ਮਾਵਾਂ ਨੇ। ਵੇਖੋ ਕਿੰਨੇ ਪਿਆਰ ਹੁੰਦਾ ਆਪਦੇ ਬੱਚਿਆਂ ਦਾ। ਵੇਖੋ ਜੀ, ਥੱਲੇ ਛਾਤੀ ਦੇ ਨਾਲ ਲੱਗਾ ਬੱਚਾ। ਪਾ ਦਿਓ, ਪਾ ਦਿਓ, ਕੇਲੇ ਪਾਓ ਇਹਨਾਂ ਨੂੰ। ਇਹ ਵੇਖ ਲਓ ਵੀ ਤੁਸੀਂ ਕੇਲੇ ਖਾ ਲੈਣਗੇ ਇਹ ਕੱਚੇ? ਇੱਥੇ ਪਏ ਤਿੰਨ ਕੇਲੇ ਪੱਕੇ ਹੋਏ ਆ ਵੀ। ਮੈਨੂੰ ਦਿੱਤੇ ਸੀ ਉਹਨੇ, ਕਹਿੰਦਾ ਯਾਰ ਪੱਕੇ ਆ ਪਾਏ।
ਕਿਵੇਂ ਆ, ਕੱਚੇ ਤਾਂ ਨਹੀਂ?
ਮਾੜਾ ਜਿਹਾ ਸੜਕ ਤੋਂ।
ਭਾਈ ਨੂੰ ਖਾ
ਕੀ ਹੋ ਗਿਆ ਇਹ? ਤੇ ਬਾਜੇ ਦਾ ਹੱਥ ਫੜ ਲਿਆ ਸੀਗਾ। ਤੇ ਚਲੋ ਠੀਕ ਹੈ ਜੀ, ਕੇਲੇ ਇਹਨਾਂ ਦੀ ਕਿਸਮਤ ਦੇ ਵਿੱਚ ਸੀਗਾ।
ਛੱਡ ਦੇ ਸਾਰੇ ਯਾਰ।
ਕੇਲੇ। ਨਹੀਂ ਨਹੀਂ, ਤੇ ਭਾਈ ਚਲੋ ਮਹਾਰਾਜ ਕਿਰਪਾ ਕਰੇ ਇਹਨਾਂ ਨੂੰ, ਐਂ ਲੋਕ। ਆਹ ਵੇਖੋ ਜੀ, ਕਾਰ ਦੇ ਅੱਗੇ ਆ ਕੇ ਖੜਾ ਹੋ ਗਿਆ।
ਰੱਖ ਲਈਏ।
ਰੱਖ ਲਈਏ, ਗਾਂਹ ਪਾ ਦਾਂਗੇ, ਗਾਂਹ ਪਾ ਦਾਂਗੇ ਇੱਥੇ।
ਚਲੋ ਠੀਕ ਹੈ ਜੀ, ਬਾਏ ਬਾਏ। ਇਹ ਲੰਗੂਰ ਆ, ਅੱਗੇ ਆਪਾਂ ਨੂੰ ਬਾਂਦਰ ਮਿਲਦੇ ਆ।
ਰੱਜ ਲਏ ਆ।
ਤੇ ਅੱਜ ਲੰਗੂਰ ਮਿਲੇ।
ਰੱਜ ਲਏ।
ਚਲੋ ਅਗਲਾ ਰਸਤਾ ਹੁਣ ਆਪਾਂ ਤੁਹਾਡੇ ਨਾਲ ਤੈਅ ਕਰਾਂਗੇ।
ਭੈਣ ਦਾ ਯਾਰ।
ਗੱਡੀ ਤੇ ਚੜ੍ਹ ਜਾਂਦੇ ਆ, ਗੱਡੀ ਤੇ ਚੜ੍ਹ ਗਿਆ ਈ ਭਰਾਵੋ।
ਤਾਂ ਗੁਣ ਪੈ ਗਿਆ ਜੀ।
ਹੋਰ ਭੈਣ ਦੀ।
ਮੈਂ ਤਾਂ ਹੀ ਮੈਂ ਕਿਹਾ ਰੱਖ ਲਓ, ਗਾਂਹ ਫੇਰ ਆ ਗਏ ਤਾਂ ਗਾਂਹ।
ਮੇਰੀ ਇੱਛਾ ਸੀ ਕਿ ਵੀ ਇੱਧਰ ਦੀ ਆਉਣਗੇ ਨੇ।
ਜੰਗਲ 'ਚ ਤਾਂ ਆਉਣਾ ਹੀ ਆ ਇਹ, ਇਹ ਤਾਂ ਖਾਸ ਕਰਕੇ।
ਉਹ ਲਕੋ ਰੱਖਣ ਨਹੀਂ ਦਿੰਦੇ ਮੈਨੂੰ।
ਇਹ ਲੰਗੂਰ ਆ ਇਹ। ਰਾਹ 'ਚ ਬਾਂਦਰ ਮਿਲਣ ਸ਼ਾਇਦ ਆਪਾਂ ਨੂੰ, ਉਹਨਾਂ ਵਾਸਤੇ ਹੈ ਪਏ ਆਪਣੇ ਕੋਲੇ।
ਪਏ ਪਏ ਹੈਗੇ।
ਕਿੰਨੇ ਕਾ?
ਚੱਲ ਚੰਗੀ ਗੱਲ ਹੈ ਯਾਰ, ਇਹ ਅੱਜ ਆਪਣੇ ਵਾਸਤੇ ਵਧੀਆ ਕੰਮ ਹੋ ਗਿਆ ਹਨਾ।
ਹੋਰ ਉਹਨਾਂ ਨੇ ਦੇ ਦਿੱਤੇ।
ਚਲੋ, ਉਹ ਨਾਲ ਉਹਨਾਂ ਦੀ ਵੀ ਸੇਵਾ ਹੋ ਗਈ ਉਹਨਾਂ ਨੇ।
ਆ ਮੈਨੂੰ ਉਹਦਾ ਕਿੱਧਰ ਰੱਖੀ ਜਾਂਦਾ ਏ।
ਧੱਕੇ ਦੇ ਨਾਲ ਹੀ ਅਸੀਂ ਕੇਲੇ ਦੇ ਬਾਗਾਂ 'ਚ ਕੇਲੇ ਵੇਖਣ ਗਏ ਸੀ। ਉਹਨਾਂ ਨੇ ਕਾਫੀ ਕੇਲੇ ਸਾਨੂੰ ਦਿੱਤੇ ਵੀ ਰਸਤੇ ਦੇ ਵਿੱਚ ਖਾ ਲਿਓ। ਥੋੜੇ ਜਿਹੇ ਕੱਚੇ ਸੀ, ਕਹਿੰਦੇ ਤੁਹਾਡੇ ਰਾਹ ਦੇ ਵਿੱਚ ਬਣ ਜਾਣਗੇ। ਪਰ ਕਹਿੰਦੇ ਹੁੰਦੇ ਆ ਵੀ ਦਾਣੇ ਦਾਣੇ ਤੇ ਲਿਖਾ ਹੈ ਖਾਣੇ ਵਾਲੇ ਕਾ ਨਾਮ।
ਨਹੀਂ ਬਣਾ ਦੇ। ਦਾ ਭਲਾ ਹੋਰ ਰੱਖ ਲੈਣੇ।
ਤੇ ਅੱਜ ਆਪਾਂ ਇਹਨਾਂ ਨੂੰ ਖਵਾਤੇ ਜੀ ਕੇਲੇ। ਤੇ ਇਹ ਵੀ ਇੱਕ ਆਪਣੇ ਇਨਸਾਨਾਂ ਨੂੰ ਜ਼ਰੂਰ ਚਾਹੀਦਾ ਵੀ ਜਿਹੜੇ ਵੀ ਇੱਧਰ ਦੀ ਲੰਘਣ, ਇਹਨਾਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣ, ਕਿਉਂਕਿ ਇਹ ਵੀ ਜਾਨਵਰ ਵੀ ਆ ਜਿਹੜੇ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ
ਵੈਸੇ ਯਾਰ ਕਹਿੰਦੇ ਤਾਂ ਨਹੀਂ ਮੋਟਰਸਾਈਕਲ ਖੜਾ ਹੀ ਸੀ।
ਕੇਲਾ ਕੋਲ ਪਿਆ।
ਹੈ। ਨਹੀਂ ਨਹੀਂ, ਉਵੇਂ ਨਹੀਂ ਕੁਛ ਕਹਿੰਦਾ ਉਹ ਤਾਂ। ਤੂੰ ਕੇਲਾ ਐ ਕੀਤਾ ਨਾ, ਉਹਨੇ ਕਹਿਣਾ ਤੈਨੂੰ ਕੀ ਆ? ਤੂੰ ਉਹਨੂੰ ਖਾਣ ਵਾਸਤੇ ਦਿੰਦਾ ਤੇ ਉਹਨੇ ਤੈਨੂੰ ਕਾਹਦਾ ਕੁਛ ਕਹਿਣਾ।
ਆ ਸਾਗਰ ਆ ਸਾਰਾ ਬੰਨ ਉੱਤੇ।
ਹਾਂ, ਆਹ ਬੰਨ ਬਣਿਆ ਜੀ ਸਾਰਾ ਸਾਗਰ ਦਾ, ਤੇ ਤੁਸੀਂ ਦੇਖ ਸਕਦੇ ਹੋ ਆਹ ਰੋਡ ਆ, ਤੇ ਰੋਡ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਈ ਜਾਂਦੇ ਆ ਨਾਲ ਦੀ ਨਾਲ ਜੰਗਲ ਦੇ ਰੋਡ ਦਾ। ਚੜਾਈ ਪੈਂਦੀ, ਗੱਡੀ ਲੋਡ ਲੈਂਦੀ ਹੈ ਨਾ।
ਚੜਾਈ ਪੂਰੀ ਪਹਾੜੀ ਤੇ, ਪਹਾੜੀ ਤੇ ਡੈਮ ਬਣਦਾ। ਪਹਾੜੀ ਕੋਲ।
ਵੇਖੋ ਜੀ ਜੰਗਲ, ਸ਼ਾਮ ਦਾ ਟਾਈਮ ਆ ਤੇ ਜੰਗਲ ਆਪਾਂ ਤੁਹਾਨੂੰ ਪੂਰਾ ਘੁਮਾ ਦੇਣਾ ਇਹ ਵੀ। ਅੱਜ ਡਿਊਟੀ ਆਪਣੀ ਲੱਗੀ ਆ ਵੀ ਗੱਡੀ ਆਪਾਂ ਹੀ ਚਲਾਉਣੀ ਆ ਸ਼ਾਮ ਤੱਕ, ਵੀ ਕਿੰਨੇ ਕਿਲੋਮੀਟਰ ਨਿਕਲਦੇ ਆ, ਤੇ ਸ਼ਾਮ ਨੂੰ ਆਪਾਂ ਨੂੰ ਕਿਲੋਮੀਟਰ ਕੱਢ ਕੇ ਦੇਣੇ ਆ ਇਹਨਾਂ ਨੂੰ।
ਮਗਰਲੇ ਬੰਦੇ
ਤੇ ਅੱਜ ਆਪਾਂ ਨੂੰ ਵੀਡੀਓ ਵੀ ਆਪ ਬਣਾਉਣੀ ਪੈ ਰਹੀ ਹੈ ਤੇ ਗੱਡੀ ਵੀ ਆਪ ਚਲਾਉਣੀ ਪੈ ਰਹੀ। ਇਸ ਕਰਕੇ ਇਹ ਕਹਿੰਦੇ ਵੀ ਤੁਸੀਂ ਗੱਡੀ ਚਲਾਉਂਦੇ ਨਹੀਂਗੇ, ਵਿਹਲੇ ਰਹਿੰਦੇ ਆ। ਚਲੋ ਠੀਕ ਹੈ ਜੀ, ਅੱਜ ਆਪਾਂ ਇਹਨਾਂ ਨੂੰ ਸਾਹ ਦਵਾ ਦਿੰਦੇ ਆ। ਕੱਲ ਤੋਂ ਫਿਰ ਆਪਣੀਆਂ ਫਿਰ ਵੀਡੀਓ ਚਾਲੂ ਕਰ ਲਾਂਗੇ ਹੋਰ, ਕਿਉਂਕਿ ਫਿਰ ਇਹ ਗੱਡੀ ਚਲਾਉਂਦਿਆਂ ਕਈ ਚੀਜ਼ਾਂ ਲੰਘ ਜਾਂਦੀਆਂ, ਕੈਮਰਾ ਚਾਲੂ ਕਰਦਿਆਂ ਕਰਦਿਆਂ ਉਵੇਂ ਫ੍ਰੀ ਬੈਠਾ ਹੁੰਦਾ ਬੰਦਾ, ਵੀਡੀਓ ਬਣਾ ਲੈਂਦਾ। ਇਹ ਜੰਗਲ ਹੈ ਪੂਰਾ ਸਾਰਾ A to Z। ਇੱਕ ਹੈ ਜੀ ਜੰਗਲ, ਬਹੁਤ ਵੱਡੇ ਵੱਡੇ, ਬਹੁਤ ਤਕੜੇ ਏਰੀਏ ਆ। ਮਹਾਰਾਸ਼ਟਰ ਹੋਇਆ, ਮੱਧ ਪ੍ਰਦੇਸ਼ ਹੋਇਆ। ਇਹ ਭੋਪਾਲ ਇੱਥੋਂ ਤੁਸੀਂ ਦੇਖ ਹੀ ਸਕਦੇ ਹੋ ਵੀ 195 ਕਿਲੋਮੀਟਰ ਆ ਭੋਪਾਲ।
ਹੈਲੋ।
ਆ ਖੜੇ ਨੇ ਬਾਰਡਰ ਤੇ ਪੁਲਿਸ ਵਾਲੇ, ਤੇ ਸਾਡੇ ਜੋ ਕੰਬਾਈਨ ਵਾਲੇ ਵੀ ਲੰਘਦੇ ਆ।
ਹੈਲੋ।
ਬਹੁਤ ਤੰਗ ਪਰੇਸ਼ਾਨ ਕਰਦੇ। ਤੇ ਜੰਗਲ ਦੇ ਵਿੱਚ ਅੱਗ ਵੀ ਲੱਗੀ ਓਏ। ਆ ਵੀ ਜੰਗਲ ਦੇ ਵਿੱਚ ਅੱਗ ਕਿਤੇ ਲੱਗ ਲੁੱਗੀ ਸੀ ਹਨਾ, ਜਾਨਵਰਾਂ ਦਾ ਬਹੁਤ ਨੁਕਸਾਨ ਹੋਇਆ ਹੋਊ ਯਾਰ।
ਹੈ।
ਹੂੰ।
ਉਹ ਗਈ
ਇਹ ਜੰਗਲ ਦੇ ਵਿੱਚ ਅੱਗ ਲੱਗੀ ਸੀਗੀ, ਜਿਸ ਕਰਕੇ ਜਾਨਵਰਾਂ ਦਾ ਕਾਫੀ ਨੁਕਸਾਨ ਹੋਇਆ ਹੋਊਗਾ। ਤੇ ਚਲੋ ਠੀਕ ਹੈ ਜੀ, ਇੱਧਰ ਵੀ ਅੱਗ ਲੱਗੀ ਆ ਤੇ ਮੇਰਾ ਵੀ ਜੰਗਲ ਦੀ ਅੱਗ ਕਹਿੰਦੇ ਬਹੁਤ ਭਿਆਨਕ ਅੱਗ ਹੁੰਦੀ ਹੈ।
ਪਰਮਾਤਮਾ ਭਲੀ ਕਰੇ, ਕਿਉਂਕਿ ਜਿਹੜੇ ਜਾਨਵਰ ਆ ਇਹ ਵੀ ਆਪਣੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਤੇ ਜਿੰਨੇ ਵੀ ਆਪਣੇ ਇੱਥੋਂ ਦੀ ਘੁੰਮਣ ਫਿਰਨ ਵਾਲੇ ਵੀਰ ਲੰਘਦੇ ਆ ਜਾਂ ਕੋਈ ਕੰਬਾਈਨਾਂ ਵਾਲੇ ਆ, ਇਹਨਾਂ ਵਾਸਤੇ ਕੇਲੇ, ਫਲ ਫਰੂਟ ਕੋਈ ਨਾ ਕੋਈ ਲੈ ਕੇ ਆਇਆ ਕਰੋ, ਕਿਉਂਕਿ ਸੜਕ ਤੇ ਇਸੇ ਕਰਕੇ ਰਹਿੰਦੇ ਆ ਵੀ ਕੋਈ ਇਨਸਾਨ ਕੋਈ ਆ ਲੰਘਣਗੇ ਤੇ ਸ਼ਾਇਦ ਸਾਨੂੰ ਕੁਝ ਖਾਣ ਵਾਸਤੇ ਦੇਣਗੇ। ਬਾਕੀ ਦਿੰਦੇ ਵੀ ਆ ਲੋਕ ਖਾਣ ਪੀਣ ਵਾਸਤੇ, ਐਡੀ ਗੱਲ ਨਹੀਂ। ਤੇ ਚਲੋ ਠੀਕ ਆ ਜੀ, ਫਿਰ ਬਾਹਲੀ ਵੀਡੀਓ ਲੰਮੀ ਹੋ ਜਾਂਦੀ ਹੈ। ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ। ਬਹੁਤ ਜਲਦੀ ਤੁਹਾਡੇ ਨਾਲ ਅਗਲਾ ਵਲੌਗ ਲੈ ਕੇ ਮਿਲਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਸਤਿ ਸ੍ਰੀ ਅਕਾਲ।